ਆਂਟੀ, ਖੜੀ ਹੋ ਕੇ ਮਾਰੋ, ਪਤਾ ਲੱਗੇ ਤੁਸੀਂ ਡੇ ਸਫਾਈ ਕਰਨ। ਉਸੇ ਵੇਲੇ ਖਲੋ ਕੇ, ਕੈਮਰਾ ਚਾਲੂ ਹੁੰਦਾ ਏ ਨਾ, ਆਂਟੀ ਬ੍ਰੇਕ ਲਾ ਕੇ ਪਹਿਲਾਂ ਕੈਮਰੇ ਨੂੰ ਸਮਾਈਲ ਦਊ ਤੇ ਫੇਰ ਗੱਲ ਕਰੂ ਕੋਈ ਨਾ ਕੋਈ। ਚਲੋ।
ਤੈਨੂੰ ਕਰੂੰਗੀ ਤੇ ਹੁਣ ਤੂੰ ਵੇਹਲਾ ਆਣ ਕੇ ਮੈਨੂੰ ਕਹਿ
ਆ ਨਹੀਂ ਡਿੱਗ ਡਹਿਣਾ ਨਹੀਂ। ਸਾਡੇ ਮਿਸਤਰੀ ਅੱਜ ਲਾਸਟ ਦਿਨ ਵਾ, ਅਸੀਂ ਸ਼ੁਕਰ ਹੀ ਮਨਾਇਆ। ਹੁਣ ਅਸੀਂ ਸਫਾਈਆਂ ਕਰਨ ਡਏ ਆਂ। ਨਹੀਂ, ਸ਼ੁਕਰ ਹੀ ਮਨਾਇਆ ਕਿ ਜੋ ਘਟਾ ਮਿੱਟੀ ਘੀ ਹੋਈ ਜਾਣ ਡਈ ਇੰਨੇ ਦਿਨਾਂ ਦੀ। ਬਣਾ ਵੀ ਕਾਫੀ ਕੁ ਲਿਆ ਅੰਦਰ ਤੇ ਤੁਸੀਂ ਵੇਖਿਆ ਵਾ। ਉਦੋਂ ਬਾਅਦ 'ਚ ਅਸੀਂ ਇੱਧਰ ਆਹ ਅਲਮਾਰੀਆਂ ਬਣਾਈਆਂ ਸੀ ਦੋ ਤਿੰਨ। ਆਹ ਬਣਾਈ ਆ ਇੱਕ, ਆਹ ਮੈਂ ਆਪਣੇ ਲਈ ਬਣਾਈ ਆ। ਤੇ ਇਹ 'ਚ ਮੰਮੀ ਹੋਣਾਂ ਨੇ ਵੇ ਕੂੜਾ ਕਰਕਟ ਸੁੱਟਣਾ ਸ਼ੁਰੂ ਕਰਤਾ ਮੇਰੇ ਵਾਲੀ ਬਾਰੀ 'ਚ। ਇਹ 'ਚ ਮੈਂ ਆਪਣਾ ਸਮਾਨ ਕ੍ਰਿਕਟ ਦਾ ਰੱਖਣ ਨੂੰ ਬਣਾਈ ਤੇ ਸੁੱਟੀ ਜਾਂਦੇ। ਮੰਮੀ, ਪਰ ਲਾਈਟਾਂ ਲਾਉਣੀਆਂ ਚਾਹੀਦੀਆਂ ਆਪਾਂ ਨੂੰ। ਆਹੋ, ਆਹ ਸ਼ੂ ਰੈਕ ਬਣਾਇਆ ਵਾ ਤੇ ਵਿੱਚ ਉਤਲਾ ਰੈਂਗੋ ਦਾ ਖਾਨਾ ਸਾਡੇ ਦਾ। ਤੇ PVC ਲੱਗ ਗਈ ਆ ਸਾਰੇ ਉੱਪਰ, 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 ਉੱਪਰ ਪਰਲੇ ਬੰਨੇ। ਤੇ ਹੁਣ ਮਿਸਤਰੀ ਅਸੀਂ ਬਾਹਰ ਖਲਾਰਿਆ ਵਾ ਵੀ ਭਾਊ ਹੁਣ ਤੂੰ ਨਹੀਂ ਅੰਦਰ ਆਉਣਾ, ਤੇ ਅੰਦਰ ਦੀ ਅਸੀਂ ਕਰਨੇ ਸਫਾਈ। ਤੇ ਆ ਇੰਸਪੈਕਟਰ ਸਾਹਿਬ।
ਦੋ ਖਾਨੇ ਟੁੱਟੇ ਸੀ, ਉਹ ਵੀ ਵਿਚਾਰੇ ਨੇ ਬਣਾ ਤੇ ਆ। ਤੇ ਇਹਦਾ ਪੈਲਮਟ ਹਲੇ ਬਣ ਡਿਆ, ਹੁਣ ਉਹਨਾਂ ਨੇ ਟੰਗਣਾ ਆਉਣ ਡਿਆ ਵਾ।
ਕਿਹਦਾ, ਕਿਹਦਾ? ਇਹਦਾ ਅੰਦਰ ਬਾਹਰ?
ਰੈਂਗੋ, ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।
ਰੈਂਗੋ।
ਜੀ ਰੈਂਗੋ।
ਰੈਂਗੋ ਵਿਚਾਰਾ ਸਾਡਾ ਮੈਲਾ ਕਰ ਛੱਡਿਆ ਮਿਸਤਰੀਆਂ ਨੇ। ਜਿੰਨੇ ਦਿਨ ਰਹੇ ਰੈਂਗੋ ਐ ਰਿਹਾ ਇਹਦਾ।
ਘੱਟਾ ਘੱਟੇ ਦਾ ਕਰਕੇ ਮੈਲਾ ਹੋ ਗਿਆ ਰੈਂਗੋ।
ਜਿੱਦਾਂ ਰੂੜੀਆਂ ਤੇ ਰਹਿੰਦਾ ਹੁੰਦਾ।
ਸਮੈਲ ਨੇ ਯੂਰਪ ਵਾਲਾ ਸੈੱਟ ਪਾਇਆ ਅਗਲੇ ਨੇ, ਹੈਂਗਰ ਵਾਲਾ ਨਹੀਂ।
ਹਲੇ ਜਿੰਮੀ ਚੂ ਪਾਉਣਾ ਸੁੱਖ ਨਾਲ ਨੇ।
ਅੱਜ ਤੇ ਦੂਜਾ ਵਾਲਾ ਨਵਾਂ ਆਉਣ ਡਿਆ ਇਹਦਾ।
ਕਿੱਦਾਂ ਵੇ ਮੰਮੀ, ਵੇਖ ਕਿੱਦਾਂ ਬਹਿ ਗਿਆ ਉਧਰ ਵੇਖੋ। ਪੈਰ ਪਰਲੇ ਬੰਨੇ ਇੱਧਰ ਨੂੰ ਐ, ਇਹਨੂੰ ਪਤਾ ਪੂਰਾ ਇਹਦਾ ਕੈਮਰਾ। ਉਹ ਲੈ, ਉਹਨੇ ਮੂੰਹ ਹੀ ਪਰਾਂ ਕਰ ਲਿਆ।
ਕੁੜੀਆਂ ਜਦੋਂ ਆਉਂਦੀਆਂ ਬੜਾ ਚਾਅ ਚੜ੍ਹਦਾ ਇਹਨੂੰ।
ਆਹੋ। ਵਿਆਹ 'ਚ ਰਹਿ ਗਏ ਆ, ਕਿੰਨੇ ਦਿਨ ਰਹਿ ਗਏ ਮੰਮੀ ਵਿਆਹ 'ਚ?
20 ਕੁ ਦਿਨ।
20 ਦਿਨ ਰਹਿ ਗਏ ਆ ਤੇ ਮੋਨੂ ਦੇ ਆਉਣ 'ਚ ਰਹਿ ਗਏ 15 ਦਿਨ। ਨਹੀਂ, ਆਹੋ ਇੰਨੇ ਕੀ 13, 14, 15 ਕੁ ਦਿਨ ਰਹਿ ਗਏ ਆ ਮੋਨੂ ਦੇ ਆਉਣ 'ਚ। ਤੇ ਬਾਕੀ ਉਧਰ ਵੀ ਆ ਗਏ ਆ ਪ੍ਰਾਹੁਣੇ ਸ਼ੇਰੇ ਘਰ ਵੀ, ਸ਼ੇਰੇ ਦੀ ਭੈਣ ਆ ਗਈ ਆ, ਨਿਆਣੇ ਆ ਗਏ ਆ, ਮਾਰ ਕੇ ਗੇੜਾ ਇੱਧਰੋਂ ਨਿਆਣੇ ਰੈਂਗੋ ਦੇ ਮਗਰ ਮਗਰ। ਹੁਣ ਅਸੀਂ ਵੀ ਸੈਟਿੰਗ ਕਰ ਲੈਣੀ ਸਾਰੇ ਘਰ ਦੀ, ਤੇ ਫਿਰ ਸੈਟਿੰਗ ਕਰਕੇ ਤੇ ਐਂਡਲਾ ਪ੍ਰੋਡਕਟ ਕੀ ਬਣਿਆ ਉਹ। ਸਾਡੇ ਕਾਫੀ ਕੁਝ ਬਣ ਗਿਆ ਉਦਾਂ ਤੇ। ਆ PVC ਨੇ ਆਹ ਸਾਰੀ ਕੰਧ ਖਰਾਬ ਸੀ ਤੇ PVC ਨੇ ਸਾਰੀ ਵਧੀਆ ਕਰਤੀ ਆ। ਇੱਧਰੋਂ ਆਵੇ ਸਾਰਾ ਕਵਰ ਕਰਤਾ ਵਾ। ਤੇ ਹਲੇ ਅਸੀਂ ਉਹਦੇ ਥੱਲੇ ਬਣਾਉਣਾ ਸੀ।
ਉਹ ਜਿਹੜੀ ਵਿੱਚ ਪਾ ਦਿੰਦੇ ਆ।
ਉਹਦੇ ਵਿੱਚ ਕਲੀ ਭਰ ਦੇਣੀ ਆ, ਉੱਥੇ ਨਹੀਂ ਲਾਉਣੀ।
ਹੁਣ ਉਹ ਟੀਵੀ ਦੀ ਸੈਟਿੰਗ ਚੇਂਜ ਕਰਕੇ ਟੀਵੀ ਇੱਧਰ ਕਰਕੇ ਤੇ ਸੋਫੇ ਉੱਧਰ ਕਰ ਦੇਣੇ। ਸੋਫਿਆਂ ਤੋਂ ਮੰਮੀ ਕਵਰ ਲਾਹ ਦੇਣੇ ਆ। ਸੋਫਿਆਂ ਤੋਂ ਕਵਰ ਲਾਹ ਦੇਣੇ। ਸੋਫਿਆਂ ਤੋਂ ਕਵਰ ਲਾਹ ਕੇ ਤੇ ਸੋਫੇ ਵਿਚਾਰੇ, ਸੋਫਿਆਂ ਦੀਆਂ ਗੱਦੀਆਂ ਵੀ ਬਣਵਾਈਆਂ ਸੀ। ਕਮ ਕਾਫੀ ਕੀਤੇ ਆ ਉਦਾਂ ਮਿਸਤਰੀਆਂ ਨੇ।
ਆਹੋ, ਫੇਰ ਹੋਰ 2 ਮਹੀਨੇ ਲੱਗਿਆ ਇਹਨੂੰ ਤੇ ਕਮ ਕੀਤੇ।
ਆਹ ਰਹਿ ਗਿਆ ਪਰ ਆਹ ਵਾਲਾ ਏਰੀਆ, ਆਹ ਵਾਲਾ ਏਰੀਆ।
ਬੇਬੀ ਆਪਣੇ ਵੱਲ।
ਮੰਮੀ ਜੀ, ਮੰਮੀ ਜੀ, ਜਿਹੜੀ ਆਪਾਂ ਵੀਡੀਓ ਬਣਾਈ ਸੀਗੀ, ਜਿਹ 'ਚ ਆਪਾਂ ਸ਼ਾਪਿੰਗ ਕਰਨ ਗਏ, ਦੁਕਾਨ ਦਾ ਨਾਂ ਕੀ ਜਿੱਥੋਂ ਤੁਸੀਂ ਕੱਪੜੇ ਲਏ ਲਾਸਟ ਤੇ? ਉਹ ਬੜੇ ਕਮੈਂਟ ਆਏ ਆ ਪਿਛਲੀ ਵੀਡੀਓ 'ਚ, ਤੇ ਦੁਕਾਨ ਦਾ ਨਾਂ ਕੀ?
ਲਿਫਾਫਾ ਹੋਣਾ ਵਾ, ਅਮਨ ਵਿਖਾਲਦੀ।
ਉਹ ਲਿਫਾਫਾ ਵਿਖਾ ਲਈਂ।
ਹੋਣਾ ਵਾ।
ਤੇਰੇ ਅਮਨ ਦੇ ਸੂਟ ਪਏ ਵਿੱਚ।
ਆਹੋ, ਉਹਦੀ ਪੈਰ ਦੁਕਾਨਾਂ ਉੱਥੇ ਇੱਕ ਥੋੜ੍ਹੀ ਆ।
ਨਹੀਂ ਆਉਣਾ।
ਇੰਨਾ ਵਾ, ਕਿਹੜਾ ਬਾਜ਼ਾਰ ਸੀ ਉਹ?
ਕਟੜਾ ਜੈਮਲ ਸਿੰਘ।
ਕਟੜਾ ਜੈਮਲ ਸਿੰਘ, ਉਹਦੇ 'ਚ ਹੀ ਆ ਦੁਕਾਨਾਂ। ਫਿਰ ਤੁਰ ਕੇ ਜਿੱਥੇ ਜਿਹਨੂੰ ਰੁੱਖ ਲੱਗਦਾ ਬੰਦਾ ਲੈ ਸਕਦਾ ਵਾ, ਹਨਾ? ਕਿਹੜੀ ਆ? ਆ ਜੇ ਇਹ ਕਿਹੜੀ ਵਾ? GM Ratan Chand. ਆ ਉਹੀ ਆ ਜਿੱਥੋਂ ਤੁਸੀਂ ਉਹ ਲਿਆਂਦੇ ਸੂਟ ਜਿਹੜੇ ਬਾਅਦ ਚ?
ਪਾਕਿਸਤਾਨੀ ਸੂਟ ਲਿਆਂਦੇ ਇਹਨਾਂ ਕੋਲ। ਬਾਕੀ ਹੋਰ ਬਾਕੀ ਦਾ ਮਟੀਰੀਅਲ ਐਡਾ ਵਧੀਆ ਨਹੀਂ, ਸਿਰਫ ਇਹਨਾਂ ਕੋਲ ਪਾਕਿਸਤਾਨੀ ਸੂਟ ਵਧੀਆ ਹੈ। ਹਾਂ। ਹੋਰ ਮਟੀਰੀਅਲ ਇਹਨਾਂ
ਮੰਮੀ, ਉਹ ਅੰਕਲ ਵੀਡੀਓ ਵੇਂਹਦੇ ਈ ਹੁਣ ਆ।
ਨਹੀਂ, ਨਹੀਂ, ਨਹੀਂ ਵਧੀਆ, ਮੈਂ ਉਹਨੂੰ ਕਹਿ ਤਾ ਸੀ ਉੱਥੇ ਹੀ। ਹਾਂ। ਮੈਂ ਕਿਹਾ ਬਾਕੀ ਆਰਟੀਕਲ ਤੁਹਾਡੇ ਇੰਨੇ ਨਹੀਂ ਵਧੀਆ ਜਿੰਨਾ ਤੁਹਾਡਾ ਪਾਕਿਸਤਾਨੀ ਆਰਟੀਕਲ।
ਮੈਂ ਤੇ ਉਹਦੀ ਵਿਚਾਰੇ ਦੀ ਤਾਰੀਫ ਹੀ ਬੜੀ ਕਰ ਆਇਆ ਸੀ ਤੇ ਤੁਸੀਂ ਏਦਾਂ ਕਹਿ ਤਾ ਵਾ। ਮੈਨੂੰ ਤੇ ਵਧੀਆ ਲੱਗੇ।
ਪਾਕਿਸਤਾਨੀ।
ਤਾਰੀਫ ਮੂੰਹ ਤੇ ਤਾਰੀਫ ਅਗਲੇ ਦੀ ਕਰੀਦੀ ਆ ਕਿ ਹੋਰ?
ਨਹੀਂ, ਅਸੀਂ ਤੇ ਮੂੰਹ ਤੇ ਸੱਚ ਹੀ ਬੋਲੀ ਦਾ, ਤਾਰੀਫ ਝੂਠੀ ਨਹੀਂ ਕੀਤੀ ਕਦੀ।
ਤਾਰੀਫ ਜਿਹੜੀ ਦੁਕਾਨ ਤੇ ਜਾਈਏ,
ਮੈਨੂੰ ਪਰ ਇਹ ਵੀ ਮੈਨੂੰ ਪਰ ਵਧੀਆ ਹੀ ਲੱਗੀ ਸੀ ਕਲੈਕਸ਼ਨ ਇਹਨਾਂ ਦੀ ਸਾਰੀ। ਰੰਗ ਰੁੰਗ ਦੀ ਕਲੈਕਸ਼ਨ ਚੰਗੀ ਸੀ ਇਹਨਾਂ ਦੀ, ਮਤਲਬ ਐਵੇਂ ਸਿੰਪਲ ਜਿਹੇ ਨਹੀਂ ਵੀ ਮਜੰਟਾ ਮਜੁੰਟਾ ਜਿਹੇ ਨਹੀਂ ਸੀ ਚੱਲੀ ਜਾਂਦੇ।
ਸਰਾਰੇ ਵੀ ਸੋਹਣੇ ਸੀ। ਪਰ ਜਿਹੜੀ ਗੱਲ ਪਾਕਿਸਤਾਨੀ ਸੂਟਾਂ ਦੀ ਸੀ ਨਾ, ਉਹ ਦੂਜਿਆਂ ਦੀ ਨਹੀਂ ਹੈਗੀ ਵੀ।
ਅਸੀਂ ਮਿਸਤਰੀਆਂ ਕੋਲ ਸਾਰੇ ਕੰਮ ਕਰਾ ਕੇ ਫੇਰ ਜਾਣ ਦੇਣਾ ਵਾ। ਉਦਾਂ ਕਰੀ ਜਾਂਦੇ ਆ ਵੀ ਮਿਸਤਰੀ ਜਾਂਦੇ ਨਹੀਂ, ਮਿਸਤਰੀ ਜਾਂਦੇ ਨਹੀਂ, ਮਿਸਤਰੀ ਜਾਂਦੇ ਨਹੀਂ, ਜਾਣ ਵੀ ਨਹੀਂ ਦਿੰਦੇ। ਉਹ ਕਰਨ ਵਿਚਾਰਾ ਇੱਕ ਕੰਮ ਨਿਬੇੜਦਾ, ਦੂਜਾ ਡਾਹ ਦਿੰਦੇ ਉਹਨੂੰ। ਆਹ ਕੰਮ ਨਜਾਇਜ਼ ਲੈਣ ਡੇ ਆ ਕਰਨ ਤੇਰੇ ਕੋਲ।
ਨਹੀਂ, ਉਹ ਬੂਹਾ ਮੇਰੇ ਕੋਲ ਨਹੀਂ ਹੋਣਾ। ਤੇ ਮੰਮੀ ਕਦੇ ਹੋ ਜਾਣਾ।
ਕਰਨ ਵਾਕਿਆ ਹੀ ਓਏ, ਇੰਨਾ ਲਾਲ ਕਿਉਂ ਹੋਇਆ ਅੱਜ? ਲਾਲ ਹੋਇਆ ਕਿ ਨਾਭੀ ਹੋ ਗਿਆ? ਉਹ ਭਾਜੀ, ਉਦਾਂ ਤੇ ਇੱਕ ਕੰਮ ਹੋਰ ਹੀ ਆ ਵੀ ਪਾਉਣਾ ਸੀ, ਲੌਕ ਵੀ ਇਹਦਾ ਯਾਰ ਪਾ ਦਿੰਦੇ। ਹੈ ਲਿਆ ਕੇ। ਆਹੋ।
ਲਾਉਣਾ ਵਾ?
ਮੰਮੀ, ਲਾ ਦਈਏ ਲਿਆ ਕੇ।
ਉਹ ਲੌਕ ਹੀ ਲੌਕ, ਉਹ ਦੂਜਾ ਕੰਮ ਕਰਨ ਦੇ ਉਹਨਾਂ ਨੂੰ। ਉਹ ਇਹ ਕੰਮ
ਆਉਂਦਾ ਜਾਂਦਾ ਲਾ ਦਿਓ।
ਕੋਈ ਗੱਲ ਨਹੀਂ, ਜਦੋਂ ਮਰਜ਼ੀ ਫੋਨ ਕਰੋ।
ਹੁਣ ਘਰ ਦੀ ਗੱਲ ਹੋ ਗਈ ਭਾ ਤੇਰੇ ਨਾਲ। ਹੁਣ ਪੈਸੇ ਥੋੜ੍ਹੀ ਲਏ ਸਾਡੇ ਕੋਲ ਤੁਸੀਂ, ਹਨਾ?
ਨਾ, ਨਾ।
ਮਗਰਲੇ ਪੈਸੇ ਥੋੜ੍ਹੀ ਦੇਣੇ ਹੋਣੇ।
ਮੁੰਡਾ ਨਹੀਂ, ਉਹਨੂੰ ਕਹਿ, ਜਿੱਦਣ ਗਿਣ ਕੇ ਦਿੱਤੇ ਉਹਨੂੰ ਵਿਖਾ। ਜਿੱਦਣ ਗਿਣ ਕੇ ਦਿੱਤੇ ਇਹਨੂੰ।
ਆਹ ਵਧੀਆ ਬਣੀਆਂ ਮੰਮੀ, ਆਹ ਵਾਲੀਆਂ। ਹੁਣ ਆਪਾਂ ਸੋਫਿਆਂ ਦੇ ਝੱਗੇ ਲਾਹ ਦੇਣੇ ਆ। ਮੰਮੀ, ਬਸ ਤੁਸੀਂ ਆਹ ਜਿਹੜਾ ਹੱਥ ਰੱਖਿਆ ਨਾ, ਇਹਦੀ ਵਜ੍ਹਾ ਨਾਲ ਹੀ ਨਹੀਂ ਟੀਵੀ ਡਿੱਗਾ। ਐਵੇਂ ਐਵੇਂ ਕੋਈ ਗੱਲ ਨਹੀਂ ਬਾਤ ਨਹੀਂ, ਉਦਾਂ ਹੀ ਅਗਾੜੀ ਹੋ ਗਏ ਨੇ। ਜਾਂ ਆਂਟੀ ਜਿਹੜਾ ਧਿਆਨ ਰੱਖਣ ਡੇ ਆ ਉਹ ਆ।
ਏਦਾਂ ਕਰੀਏ।
ਆਹੋ ਭਾਜੀ, ਇਹਦੇ ਮਗਰ ਹੋਲ ਕਰ ਦੋ, ਗਾਂਹ ਕਰਕੇ ਮਗਰਲੇ ਬੰਨੇ ਹੋਲ ਕਰ ਦੋ ਤੇ ਤਾਰਾਂ ਤੂਰਾਂ ਮਗਰੋਂ ਦੀ ਹੋ ਜਾਣਗੀਆਂ।
ਨਹੀਂ, ਆਪਾਂ ਪਤਾ ਕੀ ਕਰਾਂਗੇ, ਜਿਹੜੀ ਆਹ ਜਗ੍ਹਾ ਵਾ ਨਾ, ਇਹਦੇ ਮਗਰਲੇ ਬੰਨੇ ਅਸੀਂ ਉਹ ਰੱਖ ਲੈਣੀ ਲੀਡ, ਜਾਂ ਇੱਥੇ ਲੀਡ ਥੱਲੇ ਰੱਖ ਲੈਣੀ ਆ, ਲੀਡ ਐਂ ਦੀ ਲੰਘ ਜੇ, ਕੋਈ ਚੱਕਰ ਨਹੀਂ ਆ।
ਇੱਥੇ ਮਾਰ।
ਹਾਂ, ਇਹਦੇ ਥੱਲੇ ਮਾਰ ਦਿਓ, ਹਾਂਜੀ।
ਮਾਰ ਦੇਣੇ, ਕੋਈ ਨਹੀਂ।
ਇਹਦੇ ਥੱਲੇ ਮਾਰ ਦਿਓ। ਹਾਂ।
ਲੀਡ ਲੰਘ ਆ।
ਸ਼ੂ ਨਿਕਲ ਜੂਗਾ।
ਆ ਪਲੱਗ ਨਿਕਲ ਜੂਗਾ।
ਹਾਂ ਹਾਂ।
ਏਡਾ ਛੇਕ ਮਾਰ ਕੇ ਦਵਾਂ।
ਛੇਕ ਵੱਡਾ ਹੀ ਮਾਰਨਾ ਪੈਣਾ ਵਾ ਉਹਦੇ ਚ। ਇੱਧਰ ਵੇਖ ਲੈ, ਇਹੋ ਹੀ ਡਿਆ ਈ ਉਹ ਸਾਰੇ ਕੰਮ ਕਰਨ ਗਾੜੀ ਹੋ ਕੇ। ਆਂਹਦਾ ਹੋਣਾ ਚੱਕਰ ਚੱਲਣ ਕੀ ਡਿਆ ਵਾ। ਇੱਧਰ ਵੀ ਵਧੀਆ ਲੱਗਦੀ ਉਦਾਂ ਤੇ।
ਹਾਂ, ਨਹੀਂ, ਪਹਿਲਾਂ ਤੂੰ ਛੇਕ ਮਾਰ ਕੇ ਫਿਰ।
ਜੋਤੀ, ਇੱਧਰ ਆ, ਸੋਫੇ ਨਹੀਂ ਸੈੱਟ ਆਉਂਦੇ।
ਸੋਫਾ ਨਹੀਂ ਸੈੱਟ ਹੁੰਦਾ, ਸੋਫਾ ਨੱਚਦਾ ਹੀ ਫਿਰਦਾ।
ਨੱਚਦਾ ਦੱਸ ਕੇ।
ਨੱਚਣ ਵਾਲੀ ਗੱਲ ਨਹੀਂ, ਕਦੀ ਐਂ ਨੂੰ ਹੋ ਜਾਂਦੇ, ਕਦੀ ਐਂ ਨੂੰ, ਸੋਫੇ ਨਹੀਂ ਸੂਤਰ ਆਉਂਦੇ।
ਤੇ ਸੋਫੇ ਜੇ ਹਿੱਲਦੇ ਤੇ ਸੋਫੇ ਇੱਥੇ ਵੀ ਨੱਚਣੇ ਹੀ ਆ, ਉਹ ਇੱਥੇ ਕਿਹੜਾ ਬਹਿ ਜਾਣੇ।
ਓ ਭਰਾਵਾ, ਇੱਥੇ ਕੰਧਾਂ ਨਾਲ ਸਪੋਰਟ ਵਾ, ਉਧਰ ਸਪੋਰਟ ਨਹੀਂ ਹੈਗੀ।
ਠੀਕ ਆ ਮਾਮਾ ਜੀ, ਨੱਚਦੇ ਸੋਫੇ ਸਾਡੇ।
ਆ ਇਹਨੇ ਫੜ ਲਿਆ ਟਿਸ਼ੂ ਪੇਪਰ।
ਇਹਨੂੰ ਤਾਂ ਟਿਸ਼ੂ ਲੱਭਣਾ ਚਾਹੀਦਾ।
ਇਹ ਕੱਲ੍ਹ ਵੀ ਗੱਡੀ।
ਓਯੋ ਓਯੋ।
ਮਾਰੇ।
ਟੂਮ ਟਾਮ ਜਿਹਾ ਅਸੀਂ ਆਪ ਹੀ ਚੁੱਕ ਕੇ ਛੱਡ ਕੇ ਆਉਣਾ ਹੁਣ। ਤੁਸੀਂ ਜਾਂਦੇ ਅੰਦਰ ਤੇ ਚੀਜ਼ ਤੋੜ ਕੇ ਤੇ ਬਾਹਰ ਲੈ ਆਉਂਦੇ ਹੋ, ਆਂਟੀ ਜੀ ਆਹ ਵੀ ਟੁੱਟ ਗਿਆ ਵਾ। ਡਰਾਅ ਖਿੱਚਿਆ, ਆਂਟੀ ਜੀ ਆਹ ਵੀ ਨਾਲ ਆ ਗਿਆ, ਫਲਾਨੀ ਚੀਜ਼ ਨਾਲ ਆ ਗਈ ਆ ਸਾਰੇ।
ਤੇਰੀ ਵੀ ਡਿਊਟੀ ਲਾਵਾਂ। ਆਹ ਦੋਵੇਂ ਚੁੱਕ, ਜਿੱਥੇ ਉੱਤੇ ਆਪਾਂ ਪਲਾਈਆਂ ਰੱਖੀਆਂ ਉਹ ਚੁੱਕ, ਉੱਥੇ ਇਹਨਾਂ ਨੂੰ ਸੈੱਟ ਕਰ।
ਕਿੱਥੇ, ਕਿਹੜੀ ਜਗ੍ਹਾ?
ਉਹ ਮਗਰਲੇ ਜਗ੍ਹਾ।
ਕੋਈ ਨਹੀਂ, ਰੱਖ ਆਉਂਦੇ, ਕੋਈ ਗੱਲ ਨਹੀਂ। ਆਹ ਵੀ ਬਣ ਗਿਆ ਡਰਾਅ ਜਿਹਾ ਹੈ। ਆਹ ਵਧੀਆ ਬਣਾ ਤਾ ਯਾਰ। ਇਹਦੇ 'ਚ ਰੇਲਿੰਗ ਵਾਲਾ ਕੰਮ ਰਹਿ ਗਿਆ ਬਸ, ਜੇ ਉਹ ਵੀ ਹੁੰਦਾ ਨਾ ਵਧੀਆ ਲੱਗਣਾ ਹੈ। ਤੇ ਆਹ ਹੁਣ ਇਹਨਾਂ ਦਾ ਕੀ ਕਰਨਾ ਮੰਮੀ, ਆਹ ਜਿਹੜੇ ਬੈੱਡ ਨਾਲੋਂ ਵੱਡੇ ਆ?
ਇਹ ਜਾਂਦੇ ਜਾਂਦੇ ਰਿਪੇਅਰ।
ਹਾਂ।
ਇਹ ਲਾਗੇ ਰੱਖ ਲੈਣਾ ਇੱਕ।
ਹਾਂ।
ਤੇ ਇੱਕ ਚੁਕਾ ਦੇਣਾ ਵਾ।
ਚਲੋ ਇਹ ਵੀ ਠੀਕ ਆ।
ਇਹ ਲਾਸਟ ਤੋਂ ਜਾਂਦੇ ਜਾਂਦੇ ਆਹ ਕੁਛ ਹੁੰਦਾ ਵਾ।
ਨਹੀਂ, ਹੁਣ ਤੁਸੀਂ ਮਤਲਬ ਅੱਜ ਸਮਾਪਤੀ ਕਰ ਦੋਗੇ ਕਿ ਨਹੀਂ?
ਅਸੀਂ ਤਾਂ ਸਮਾਨ ਚੁੱਕਣ ਹੀ ਆਏ ਹਾਂ।
ਤੁਸੀਂ ਜਿਹੜੇ ਹਿਸਾਬ ਨਾਲ ਕਰਨ ਅੰਦਰ ਵੜਦਾ, ਕੋਈ ਨਾ ਕੋਈ ਚੀਜ਼ ਚੁੱਕ ਲਿਆਉਂਦਾ, ਮੈਨੂੰ ਲੱਗਦਾ ਨਹੀਂ ਆ।
ਜਾ ਭੱਜ ਕੇ ਲੈ ਕੇ ਆਓ ਇਹ।
ਕੀ ਇਹ ਵੀ ਲਿਆਉਣਾ ਪਊਗਾ ਹੁਣ?
ਆਹ ਲਿਆਉਣੀ ਪੈਣੀ ਆ।
ਉਹ ਚੱਲੇ ਡੈਡੀ ਹੋਣੀ, ਇਹ ਲੈ ਆਉਣਗੇ।
ਅਸੀਂ ਤੇ ਲੇਟ ਆਉਣਾ ਵਾ।
ਤੇ ਫਿਰ ਭੱਜ ਕੇ ਤਾਂ ਨਹੀਂ ਆਉਣੀ, ਮੋਟਰਸਾਈਕਲ ਤੇ ਜਾਣਾ ਪੈਣਾ ਵਾ। ਭੱਜ ਕੇ ਕਿੱਦਾਂ ਜਾਊਂਗਾ ਮੈਂ?